From India.
Tiger.
ਇਹ ਗੇਮ UFC ਦੀ ਆਪਣੀ ਇੱਕ ਪ੍ਰਮੋਸ਼ਨ ਹੈ, ਅਲਟੀਮੇਟ ਫਾਈਟਿੰਗ ਚੈਂਪੀਅਨਸ਼ਿਪ, ਜਿਹੜੀ ਕਿ ਮਿਕਸ ਮਾਰਸ਼ਲ ਆਰਟਸ ਦੇ ਮੈਚਸ ਕਰਾਉਂਦੀ ਹੈ, ਉਹਦੀ ਹੀ ਪ੍ਰਮੋਸ਼ਨ ਹੈ ਇਹ। ਤੇ ਬਚਪਨ ਤੋਂ ਸੁਪਨਾ ਸੀਗਾ UFC ਦੇ ਵਿੱਚ ਖੇਡਣ ਦਾ, ਤੇ ਜਦੋਂ ਇਹ ਪਾਵਰ ਸਲੈਪ ਸ਼ੁਰੂ ਹੋਈ 2022 ਦੇ ਵਿੱਚ, ਤਾਂ ਉਦੋਂ ਤੋਂ ਹੀ ਇਹਨੂੰ ਫੋਲੋ ਕਰਦੇ ਹਾਂ, ਦੇਖਦੇ ਸੀਗੇ, ਤੇ ਇੱਕ ਸੁਪਨਾ ਸੀਗਾ ਕਿ ਅਸੀਂ ਇਹਦੇ ਵਿੱਚ ਖੇਡੀਏ। ਪਹਿਲਾਂ ਤਾਂ ਇਕੱਲਾ ਖੇਡਣ ਦਾ ਹੀ ਸੀ, ਤੇ ਹੌਲੀ ਹੌਲੀ ਜਜ਼ਬਾ ਵੱਧਦਾ ਗਿਆ ਵੀ ਜੇ ਖੇਡਾਂਗੇ ਤਾਂ ਜਿੱਤਾਂਗੇ ਵੀ, ਤੇ ਫਿਰ ਮੌਕਾ ਮਿਲ ਵੀ ਗਿਆ ਤੇ ਆਪਾਂ ਜਿੱਤ ਦਰਜ ਵੀ ਕਰਿਆ ਜੀ ਇੱਥੇ। ਨਾ ਜੀ, ਤਿੰਨ ਰਾਊਂਡ ਹੁੰਦੇ ਨੇ। ਤਿੰਨ ਰਾਊਂਡ ਦੇ ਵਿੱਚ ਦੋਨੇ ਪਲੇਅਰਾਂ ਨੂੰ ਇੱਕ ਇੱਕ ਥੱਪੜ ਮਿਲਦਾ, ਤਿੰਨ ਅੱਗੇ ਤਿੰਨ ਰਾਊਂਡ ਤਿੰਨ ਥੱਪੜ। ਤੇ ਜਿੱਤ ਹਾਰ ਇੱਥੇ ਅਗਰ ਸਡਨ ਨੌਕਆਊਟ ਦੇ ਉੱਪਰ ਹੋ ਜਾਂਦੀ ਹੈ। ਅਗਰ ਨੌਕਆਊਟ ਨਾ ਕੋਈ ਹੋਵੇ ਤਾਂ ਜੱਜਸ ਬੈਠੇ ਹੁੰਦੇ ਆ, ਕੈਮਰਾਸ ਬਹੁਤ ਜ਼ਿਆਦਾ ਲੱਗੇ ਹੁੰਦੇ ਆ, ਇੱਕ ਹਲਕੀ ਹਲਕੀ ਮੂਵਮੈਂਟ ਵੀ ਚੈੱਕ ਕਰਦੇ ਆ ਕਿ ਮੇਰੇ ਅਗਰ ਵੱਜਿਆ ਤਾਂ ਮੈਂ ਕਿੰਨਾ ਖੇਲਿਆ, ਉਹ ਸਭ ਜੱਜਸ ਚੈੱਕ ਉਹ ਕਰਦੇ ਨੇ। ਤੇ ਇਸ ਮੁਕਾਬਲੇ ਦੇ ਵਿੱਚ ਮੇਰੀ ਜਿੱਤ ਯੂਨੈਨਿਮਸ ਡਿਸੀਜਨ ਦੇ ਨਾਲ ਹੋਈ ਹੈ ਕਿ ਮੈਂ ਤਿੰਨ ਦੇ ਤਿੰਨ ਰਾਊਂਡ ਮੈਂ ਹੀ ਜਿੱਤਿਆ ਸੀ। ਪੰਜਾਬੀ ਆਂ ਜੀ, ਸਾਨੂੰ ਮੋਹ ਪਿਆਰ ਦੇ ਭੁੱਖੇ ਆ, ਸਾਨੂੰ ਇੱਦਾਂ ਵੀ ਆਪਾਂ ਸਾਰਿਆਂ ਨੂੰ ਮਿਲੀਏ। ਓਪੋਨੈਂਟ ਉਹ ਬਾਅਦ ਚੋਂ ਸੀ ਮੇਰੇ ਲਈ, ਇੱਕ ਸਮਾਜਿਕ ਤੌਰ 'ਤੇ ਮੈਂ ਉਹਨੂੰ ਮਿਲਣ ਗਿਆ ਸੀ, ਜਿਹਦੇ ਨਾਲ ਉਹ ਆਇਆ ਸੀ, ਡੰਪਲਿਨ ਨਾਲ, ਸੁਪਰ ਹੈਵੀਵੇਟ ਚੈਂਪੀਅਨ ਦੇ ਨਾਲ। ਮੈਂ ਉਹਦਾ 2022 ਤੋਂ ਫੈਨ ਸੀਗਾ, ਬਟ ਉਹਨਾਂ ਨੇ ਹੀ ਮੈਨੂੰ ਜਲੀਲ ਕਰਿਆ ਉੱਥੇ। ਫਿਰ ਪੰਜਾਬੀਆਂ ਦੀ ਖੁਸ਼ੀ ਦਾ ਇਜ਼ਹਾਰ ਸਭ ਤੋਂ ਪਹਿਲਾਂ ਪੱਟ ਤੇ ਥਾਪੀ ਹੁੰਦਾ, ਦੂਜਾ ਮੁੱਛ ਨੂੰ ਵੱਟ ਹੁੰਦਾ ਤੇ ਤੀਜਾ ਭੰਗੜਾ ਹੁੰਦਾ ਜੀ। ਹਾਂਜੀ, ਇਹਦੇ ਵਿੱਚ ਇੱਦਾਂ ਹੋ ਗਿਆ ਨਾ ਜੀ ਵੀ ਜਿਹੜਾ ਭੰਗੜੇ ਵਾਲਾ ਸੀਨ ਸੀ ਜਾਂ ਪੰਜਾਬੀ Song ਚੱਲ ਗਿਆ, ਇਹ ਪਹਿਲੀ ਵਾਰ ਹੋਇਆ ਪਾਵਰ ਸਲੈਪ ਦੇ ਇਤਿਹਾਸ 'ਚ, ਕਿਉਂਕਿ ਜਿੱਤ ਤੋਂ ਬਾਅਦ ਉਹ ਮਾਈਕ ਫੜਾਉਂਦੇ ਆ ਵੀ ਕੁਝ ਬੋਲਣਾ ਚਾਹੁੰਦੇ ਹੋ, ਹਨਾ, ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਤਾਂ ਉਹ ਮਾਈਕ ਤਾਂ ਭੁੱਲ ਭਾਲੀ ਗਏ ਉਹਨਾਂ ਨੇ। ਮੈਨੂੰ ਇਹ ਵੀ ਨਹੀਂ ਪਤਾ ਗਾਣਾ ਕਿਹਨੇ ਲਵਾਇਆ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਲਵ ਜੰਜੂਏ ਦਾ ਗਾਣਾ ਲਵਾਤਾ ਕਿਸੇ ਨੇ ਉੱਥੇ। ਉਹ ਫਿਰ ਉਹ ਇਹੋ ਜਿਹਾ ਗਾਣਾ ਲਵ ਜੰਜੂਏ ਦਾ ਵੀ ਉਹਦਾ ਮਿਊਜ਼ਿਕ ਹੀ ਇਹੋ ਜਿਹਾ, ਉਹਨੇ ਅੰਗਰੇਜ਼ ਵੀ ਨਚਾਏ, ਸ਼ੇਖ ਵੀ ਨਚਾਏ, ਸਾਰਿਆਂ ਨੂੰ ਨਚਾਤਾ ਜੀ ਉੱਥੇ। ਮਾਹੌਲ ਨਾ ਸੁਪਨਾ ਸੀਗਾ ਬਚਪਨ ਤੋਂ, ਕਿਉਂਕਿ ਮੈਂ ਮਿਕਸ ਮਾਰਸ਼ਲ ਆਰਟਸ ਦੇ ਵਿੱਚ ਅਨਡਿਫੀਟਡ World Champion ਹੈ ਜੀ। ਤੇ ਜਦੋਂ ਹੁਣ ਪਾਵਰ ਸਲੈਪ ਆਈ, ਬਹੁਤ ਇੰਡੀਅਨਸ ਨੇ ਤੇ ਬਹੁਤ ਪੰਜਾਬੀਆਂ ਨੇ, ਚਾਹੇ ਉਹ ਇੰਡੀਆ ਦੇ ਵਿੱਚ ਰਹਿੰਦੇ ਨੇ, ਚਾਹੇ ਉਹ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਪਾਵਰ ਸਲੈਪ ਦੇ ਵਿੱਚ ਖੇਡੀਏ, ਪਰ ਕਿਸੇ ਨੂੰ ਮੌਕਾ ਨਹੀਂ ਮਿਲਿਆ। ਤੇ ਮੇਰਾ ਸਾਰੇ ਦਾ ਸਾਰਾ ਪ੍ਰੋਫਾਈਲ ਸਾਡੇ ਮੇਰਾ ਦੋਸਤ ਵੀ ਹੈ ਤੇ ਮੇਰਾ ਫਾਈਟਿੰਗ ਪਾਰਟਨਰ ਵੀ ਹੈ ਤੇ ਮੈਨੇਜਰ ਵੀ ਹੈ, ਉਹਨੇ ਮੇਰੇ ਲਈ ਸਾਰੇ ਮੇਰਾ ਰਿਕਾਰਡ ਉਹਨਾਂ ਨੂੰ ਭੇਜਿਆ ਤੇ ਉੱਪਰੋਂ ਸਰਦਾਰ ਹੋਣ ਕਰਕੇ ਪਲੱਸ ਪੁਆਇੰਟ ਮਿਲ ਗਿਆ। ਤੇ ਜਦੋਂ ਸਿਲੈਕਸ਼ਨ ਹੋਈ, ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਸੀ ਟ੍ਰੇਨਿੰਗ, ਆਪਣਾ ਆਪਣਾ ਸਮਾਂ ਦੇਣਾ ਤੇ ਬਾਹਰ ਜਾਣ ਲਈ ਸਭ ਤੋਂ ਪਹਿਲਾਂ ਆਪਣੀ ਜੋਬ ਤੋਂ ਛੁੱਟੀ ਲੈਣਾ। ਤਾਂ ਮੇਰੇ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ, ਜਿਨ੍ਹਾਂ ਦੇ MD sir ਸਰਦਾਰ ਭੁਪਿੰਦਰ ਸਿੰਘ ਜੀ, ਸੂਬਾ ਭੁਪਿੰਦਰ ਸਿੰਘ ਜੀ, ਉਹਨਾਂ ਨੇ ਤੇ ਡਾਇਰੈਕਟਰ ਮੈਡਮ ਸਾਡੇ ਗੁਰਪ੍ਰੀਤ ਮਾਥੁਰ ਜੀ, ਉਹਨਾਂ ਨੇ ਪੂਰੀ ਸਪੋਰਟ ਕੀਤੀ। ਤੇ ਜਦੋਂ ਮੈਨੂੰ ਛੁੱਟੀ ਦੀ ਜ਼ਰੂਰਤ ਹੋਈ, ਛੁੱਟੀ ਵੀ ਦਿੱਤੀ, ਜਿਵੇਂ ਵੀ ਟ੍ਰੇਨਿੰਗ ਦੇ ਵਿੱਚ ਕਿਸੇ ਚੀਜ਼ ਦੀ ਹੈਲਪ ਹੋਈ, ਉਹ ਵੀ ਕੀਤੀ, ਤਾਂ ਸਾਰਾ ਕੁਝ ਈਜ਼ੀਲੀ ਹੋ ਗਿਆ ਫਿਰ।